ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਆਪਣੀ ਨਵੀਂ ਸਟੋਰੀ ਦੇ ਵਿੱਚ। ਤੇ ਇਹ ਸਟੋਰੀ ਜੁੜੀ ਹੈਗੀ ਹੈਗੀ ਅਲਵਰ, ਰਾਜਸਥਾਨ ਅਲਵਰ ਦੇ ਨਾਲ, ਜਿੱਥੇ ਇੱਕ ਵਿਆਹੁਤਾ ਔਰਤ ਹੈ ਜਿਹਦਾ ਵਿਆਹ ਦੋ ਹਜ਼ਾਰ ਚੌਦਾਂ ਦੇ ਵਿੱਚ ਹੁੰਦਾ ਹੈ। ਤੇ ਇਹ ਔਰਤ ਆਪਣੇ ਜੋ ਪਤੀ ਦੇ ਨਾਲ ਇਹ ਖੁਸ਼ਹਾਲ ਜ਼ਿੰਦਗੀ ਜੀਂਦੀ ਹੈ ਆਪਣੀ, ਤੇ ਬਹੁਤ ਸਾਰੇ ਲੋਕ ਇਹਦੀ ਜ਼ਿੰਦਗੀ ਦੇ ਵਿੱਚ ਇਹਨੂੰ ਪਰੇਸ਼ਾਨ ਕਰਦੇ ਹੈਗੇ ਔਰ ਜਿਸ ਵਜ੍ਹਾ ਤੋਂ ਇਹ ਸਮਾਜ 'ਚ ਕਈ ਚੀਜ਼ਾਂ ਦਾ ਸਾਹਮਣਾ ਕਰਦੀ ਹੈ। ਤੇ ਇਹਦੀ ਜੋ ਕਹਾਣੀ ਆਪਾਂ ਤੁਹਾਨੂੰ ਅੱਜ ਦੱਸਾਂਗੇ, ਇਹ ਜੋ ਅਲਵਰ ਜ਼ਿਲ੍ਹੇ ਦੇ ਰਾਮਗੜ੍ਹ ਪਿੰਡ ਦੀ ਕਹਾਣੀ ਹੈ, ਜਿੱਥੇ ਇੱਕ ਪੱਚੀ ਸਾਲਾ ਲੇਡੀਜ਼ ਹੈ ਤੇ ਉਹ ਪੱਚੀ ਸਾਲਾ ਲੇਡੀ ਦੇ ਨਾਲ ਸੱਤ ਤੋਂ ਅੱਠ ਮੁੰਡੇ ਆ ਜਿਹੜੇ ਉਹ ਬਲਾਤਕਾਰ ਕਰਦੇ ਹੈਗੇ। ਗਿਆਰਾਂ ਦਿਨਾਂ ਤੱਕ ਲਗਾਤਾਰ ਬਲਾਤਕਾਰ ਕਰਨ ਤੋਂ ਬਾਅਦ ਜੋ ਇਹਨੂੰ ਇੱਕ ਸੁੰਨਸਾਨ ਕਚਰੇ ਵਾਲੀ ਜਗ੍ਹਾ ਤੇ ਸੁੱਟ ਜਾਂਦੇ ਆ। ਇਹ ਜੋ ਲੇਡੀਜ਼ ਹੈ, ਇਹਦਾ ਜੋ ਪਤੀ ਆ ਉਹ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ ਤੇ ਕੋਈ ਉਹਦੀ ਸੁਣਦਾ ਨਹੀਂ ਆ, ਕੋਈ ਉਹਦੇ ਬਾਰੇ ਜਾਣਕਾਰੀ ਨਹੀਂ ਹੈ, ਕੋਈ ਉਹਨੂੰ ਫੋਨ ਕਰਕੇ ਧਮਕੀ। ਇਹ ਜੋ ਲੇਡੀਜ਼ ਹੈ, ਇਹਦਾ ਵਿਆਹ ਦੋ ਹਜ਼ਾਰ ਚੌਦਾਂ ਦੇ ਵਿੱਚ ਹੁੰਦਾ ਹੈਗਾ। ਇਹ ਇੱਕ ਕੁੜੀ ਹਿੰਦੂ ਪਰਿਵਾਰ ਦੀ ਹੁੰਦੀ ਹੈ। ਇਹਦਾ ਜੋ ਮਾਂ ਪਿਓ ਉਹ ਪਹਿਲਾਂ ਗੁਜ਼ਰ ਜਾਂਦਾ, ਇੱਕ ਇਹਦਾ ਭਰਾ ਹੁੰਦਾ ਹੈਗਾ, ਉਹ ਜੋ ਵਿਦੇਸ਼ ਚਲਿਆ ਜਾਂਦਾ, ਤਾਂ ਪਿੱਛੇ ਇਹ ਇਕੱਲੀ ਬਚ ਜਾਂਦੀ। ਇਹ ਕੁੜੀ ਹੈ, ਇਹਦਾ ਕਿਸੇ ਮੁਸਲਿਮ ਮੁੰਡੇ ਨਾਲ ਜੋ ਲਵ ਮੈਰਿਜ ਕਰਦੀ ਹੈ। ਉਸ ਤੋਂ ਬਾਅਦ ਜਿਹੜਾ ਮੁਸਲਿਮ ਸਮਾਜ ਹੈ ਉਹ ਇਸ ਕੁੜੀ ਨੂੰ ਅਪਣਾਉਣ ਤੋਂ ਮਨਾ ਕਰ ਦਿੰਦਾ। ਉਹਨਾਂ ਦੇ ਜੋ ਵਿੱਚ ਰੋਸ ਹੁੰਦਾ ਗਾ ਉਹ ਲਗਾਤਾਰ ਚੱਲਦਾ ਰਹਿੰਦਾ ਗਾ। ਤੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਮਈ ਤੋਂ ਜੂਨ ਮਹੀਨੇ ਦੇ ਵਿੱਚ ਇਹ ਜੋ ਕੁੜੀ ਹੈ ਇਹਦੇ ਨਾਲ ਇਸ ਤਰੀਕੇ ਦੀ ਵਾਰਦਾਤ ਹੁੰਦੀ ਹੈ। ਤੇ ਇਹ ਜੋ ਵਾਰਦਾਤ ਇਸ ਤਰੀਕੇ ਦੀ ਘਿਨਾਉਣੀ ਵਾਰਦਾਤ ਹੈ ਕਿ ਇਹਦੇ ਨਾਲ ਲਗਾਤਾਰ ਗਿਆਰਾਂ ਦਿਨ ਜੋ ਸੱਤ ਤੋਂ ਅੱਠ ਮੁੰਡੇ ਆ ਉਹ ਰੇਪ ਕਰਦੇ ਆ ਤੇ ਰੇਪ ਕਰਨ ਤੋਂ ਬਾਅਦ ਇਹਨੂੰ ਧਮਕੀਆਂ ਵੀ ਦਿੰਦੇ ਆ। ਤੇ ਜੋ ਇਹ ਲੜਕੀ ਹੈਗੀ, ਇਹ ਲੜਕੀ ਨੂੰ ਬਾਰ-ਬਾਰ ਫੋਨ ਕਰਕੇ ਧਮਕੀਆਂ ਦਿੰਦੇ ਕਿ ਅਗਰ ਜੇ ਤੂੰ ਕੇਸ ਵਾਪਸ ਨਾ ਲਿਆ ਤਾਂ ਤੈਨੂੰ ਮਾਰ ਦਿਆਂਗੇ, ਤੈਨੂੰ ਘਰੋਂ ਚੁਕਵਾ ਦਿਆਂਗੇ, ਤੇਰੇ ਬੱਚੇ ਨੂੰ ਮਾਰ ਦਿਆਂਗੇ, ਤੇਰੇ ਪਤੀ ਨੂੰ ਮਾਰ ਦਿਆਂਗੇ, ਇਸ ਤਰੀਕੇ ਦੀਆਂ ਧਮਕੀਆਂ ਦਿੰਦੇ ਹੈਗੇ। ਤੇ ਜੋ ਮੁੰਡੇ ਆ ਉਹ ਬੇਖੌਫ ਹਜੇ ਤੱਕ ਘੁੰਮਦੇ ਆ। ਹਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਨਹੀਂ ਹੈ। ਜੂਨ ਮਹੀਨੇ ਦੇ ਸ਼ੁਰੂ ਦੇ ਵਿੱਚ ਇਹ ਰਾਤ ਨੂੰ ਕੋਈ ਆਪਣੇ ਨੌ ਵਜੇ ਦੇ ਟਾਈਮ ਦੇ ਨੇੜੇ ਤੇੜੇ ਇਹ ਜੋ ਕੁੜੀ ਹੈ ਬਾਹਰ ਨਿਕਲਦੀ ਹੈ ਘਰ ਤੋਂ, ਤੇ ਘਰ ਤੋਂ ਬਾਹਰ ਨਿਕਲਦੀ ਹੈ ਤਾਂ ਕੋਈ ਬਾਹਰ ਇੱਕ ਕੋਈ ਜੋ ਮੁੰਡੇ ਸੀਗੇ ਉਹ ਪਹਿਲਾਂ ਹੀ ਇਹ ਚੀਜ਼ ਨੂੰ ਸੇਧ ਕੇ ਖੜੇ ਸੀਗੇ। ਤੇ ਉਹਨਾਂ ਮੁੰਡਿਆਂ ਨੇ ਜੋ ਤਿੰਨ ਮੁੰਡੇ ਉੱਥੇ ਆਏ, ਤਿੰਨ ਮੁੰਡਿਆਂ ਨੇ ਉਹ ਗੱਡੀ ਆਈ ਚਿੱਟੇ ਰੰਗ ਦੀ ਤੇ ਉਹਦੇ ਵਿੱਚ ਇਹ ਕੁੜੀ ਨੂੰ ਜਿਹੜਾ ਉਹਨਾਂ ਨੇ ਧੱਕੇ ਨਾਲ ਖਿੱਚ ਕੇ ਬਿਠਾ ਕੇ ਲੈ ਗਏ। ਜਦੋਂ ਇਹਨੇ ਚੀਕ ਚਿੰਘਾੜ ਕੀਤਾ ਤਾਂ ਇਹ ਕੁੜੀ ਦੇ ਮੂੰਹ ਦੇ ਵਿੱਚ ਕੱਪੜਾ ਸੀਗਾ ਉਹ ਦੇਤਾ। ਕੱਪੜਾ ਦੇਣ ਤੋਂ ਬਾਅਦ ਇਹ ਕੁੜੀ ਹੈਗੀ ਤੇ ਇਹਦੇ ਹੱਥ ਪੈਰ ਬੰਨ੍ਹ ਤੇ ਹੱਥ ਪੈਰ ਬੰਨ੍ਹਣ ਤੋਂ ਬਾਅਦ ਇਹਨਾਂ ਨੇ ਇਸ ਕੁੜੀ ਦੇ ਨਾਲ ਗੱਡੀ ਦੇ ਵਿੱਚ ਹੀ ਜੋ ਦੁਸ਼ਕਰਮ ਕਰਨਾ ਸ਼ੁਰੂ ਕਰ ਲਿਆ। ਉਸ ਤੋਂ ਥੋੜੀ ਦੂਰ ਅੱਗੇ ਜਾਂਦੀ ਇਹਨਾਂ ਦੇ ਜੋ ਚਾਰ ਦੋਸਤ ਹੈ ਉਹ ਵੀ ਗੱਡੀ ਦੇ ਵਿੱਚ ਬਹਿ ਜਾਂਦੇ ਹੈਗੇ। ਤੇ ਉਹ ਗੱਡੀ 'ਚ ਬੈਠਣ ਤੋਂ ਬਾਅਦ ਜਦੋਂ ਅੱਗੇ ਇਹ ਇੱਕ ਰੋਡ ਹੈਗਾ, ਉਹ ਸੁੰਨਸਾਨ ਰੋਡ ਆ, ਉੱਥੇ ਗੱਡੀ ਲੈ ਜਾਂਦੇ ਆ। ਤੇ ਉੱਥੇ ਗੱਡੀ ਲਿਜਾਣ ਤੋਂ ਬਾਅਦ ਜੋ ਇਹ ਸੱਤ ਦੇ ਸੱਤ ਦੋਸਤ ਆ, ਇਹ ਵਾਰੀ-ਵਾਰੀ ਇਸ ਕੁੜੀ ਦੇ ਨਾਲ ਦੁਸ਼ਕਰਮ ਕਰਦੇ ਆ ਤੇ ਇਹਨੂੰ ਨਸ਼ੇ ਦਾ ਇੱਕ ਦਵਾਈ ਜਾਂ ਇੰਜੈਕਸ਼ਨ ਦਿੱਤਾ ਜਾਂਦਾ, ਜਿਹਦੇ ਨਾਲ ਇਹ ਬੇਹੋਸ਼ ਹੋ ਜਾਂਦੀ ਤੇ ਵਾਰ-ਵਾਰ ਇਹਦੇ ਨਾਲ ਜਿਹੜਾ ਰੇਪ ਕਰਦੇ ਆ। ਤੇ ਗੈਂਗ ਰੇਪ ਕਰਨ ਤੋਂ ਬਾਅਦ ਜਿਹੜੀ ਇਹ ਕੁੜੀ ਹੈ, ਇਹਨੂੰ ਇੱਕ ਸੁੰਨਸਾਨ ਜਗ੍ਹਾ ਤੇ ਲੈ ਜਾਂਦੇ ਆ ਤੇ ਉੱਥੇ ਇਹਨੂੰ ਕੁਝ ਦਿਨ ਰੱਖਦੇ, ਫਿਰ ਹੋਰ ਕਿਸੇ ਸੁੰਨਸਾਨ ਜਗ੍ਹਾ ਤੇ ਲੈ ਜਾਂਦੇ। ਇਸ ਤਰੀਕੇ ਨਾਲ ਇਹਨੂੰ ਅਲੱਗ-ਅਲੱਗ ਸੁੰਨਸਾਨ ਜਗ੍ਹਾ ਤੇ ਕਈ ਦਿਨ ਰੱਖਦੇ ਆ। ਤੇ ਇਹਨੂੰ ਕਈ ਦਿਨ ਰੱਖਣ ਤੋਂ ਬਾਅਦ ਫਿਰ ਜਦੋਂ ਇਹ ਕੁੜੀ ਹੈਗੀ, ਇਹ ਗਿਆਰਾਂ ਤੋਂ ਬਾਰਾਂ ਦਿਨ ਜਦੋਂ ਉੱਥੇ ਰੱਖਦੇ ਆ ਤੇ ਉਸ ਤੋਂ ਬਾਅਦ ਇਹ ਕੁੜੀ ਨੂੰ ਜੋ ਇੱਕ ਨਸ਼ੇ ਵਾਲਾ ਇੰਜੈਕਸ਼ਨ ਦੇ ਕੇ ਜਾਂ ਕਹਿ ਦਈਏ ਜਾਂ ਗੋਲੀ ਦੇ ਕੇ ਜਾਂ ਕੋਈ ਇਸ ਤਰੀਕੇ ਦੀ ਨਸ਼ੇ ਵਾਲੀ ਚੀਜ਼ ਦੇ ਕੇ ਇਹਨੂੰ ਇੱਕ ਸੁੰਨਸਾਨ ਜਗ੍ਹਾ ਤੇ ਸੁੱਟ ਜਾਂਦੇ, ਜਿੱਥੇ ਕਚਰਾ ਹੀ ਕਚਰਾ ਹੁੰਦਾ। ਤੇ ਜਦੋਂ ਇਹ ਕੁੜੀ ਨੂੰ ਹੋਸ਼ ਆਉਂਦਾ ਤੇ ਇਹ ਕੁੜੀ ਉੱਠਦੀ ਹੈ ਉੱਥੋਂ, ਤੇ ਉੱਠਣ ਤੋਂ ਬਾਅਦ ਕਿਸੇ ਆਸ-ਪਾਸ ਵਾਲੇ ਰਾਹਗੀਰ ਤੋਂ ਲੰਘਦਾ, ਉਹਨੂੰ ਆਵਾਜ਼ ਦਿੰਦੀ ਆ। ਉਸ ਤੋਂ ਬਾਅਦ ਜਦੋਂ ਇਹ ਉਹਨਾਂ ਤੋਂ ਫੋਨ ਲੈ ਕੇ ਇਹ ਆਪਣੇ ਘਰ ਵਾਲੇ ਦਾ ਜਦੋਂ ਨੰਬਰ ਡਾਇਲ ਕਰਦੀ ਆ, ਤਾਂ ਇਹ ਜਦੋਂ ਇਹਦਾ ਘਰ ਵਾਲਾ ਫੋਨ ਚੱਕਦਾ ਤੇ ਉਹ ਗੱਲ ਕਰਦਾ ਤੇ ਉਹ ਇਹਨੂੰ ਪੁੱਛਦਾ, ਫਿਰ ਇਹ ਉਹਨੂੰ ਦੱਸਦੀ ਹੈ ਕਿ ਜੋ ਮੈਂ ਅਲਵਰ ਦੇ ਰਾਮਗੜ੍ਹ ਜਿਹੜਾ ਪਿੰਡ ਹੈ ਉਹਦੇ ਕਿਸੇ ਚੁਰਸਤੇ ਤੇ ਹੈਗੀ, ਮੈਨੂੰ ਜਿੱਥੇ ਸਿੱਟ ਗਿਆ। ਤੇ ਇੰਨੀ ਗੱਲ ਕਰਨ ਤੋਂ ਬਾਅਦ ਜੋ ਇਹਦਾ ਘਰ ਵਾਲਾ ਔਰ ਇਹਦੀ ਜਿਹੜੀ ਭੂਆ ਔਰ ਇਹਦਾ ਉਹ ਤਿੰਨੋਂ ਆਉਂਦੇ ਆ ਮੋਟਰਸਾਈਕਲ ਦੇ ਉੱਤੇ ਤੇ ਉਹ ਇਹ ਜੋ ਲੇਡੀਜ਼ ਹੈ ਇਹਨੂੰ ਲੈ ਕੇ ਜਾਂਦੇ ਆ ਘਰੇ। ਘਰੇ ਲਿਜਾਣ ਤੋਂ ਬਾਅਦ ਇਹਨੂੰ ਹਸਪਤਾਲ ਲੈ ਕੇ ਜਾਂਦੇ ਆ। ਹਸਪਤਾਲ ਲਿਜਾਣ ਤੋਂ ਬਾਅਦ ਇਹਨੂੰ ਦਵਾਈ ਦਵਾਉਂਦੇ ਆ। ਲਗਾਤਾਰ ਬਾਰਾਂ ਤੋਂ ਤੇਰਾਂ ਦਿਨ ਜਦੋਂ ਇਹ ਹਸਪਤਾਲ ਦੇ ਵਿੱਚ ਦਾਖਲ ਰਹਿੰਦੀ ਹੈ ਤੇ ਉਸ ਤੋਂ ਬਾਅਦ ਫਿਰ ਇਹਨੂੰ ਛੁੱਟੀ ਮਿਲ ਜਾਂਦੀ ਹੈ। ਇੰਨੇ ਦਿਨਾਂ ਦੇ ਵਿੱਚ ਜੋ ਹੁਣ ਤੱਕ ਲਗਭਗ ਪੱਚੀ ਦਿਨ ਹੋ ਚੁੱਕੇ ਸੀ ਤੇ ਪੱਚੀ ਦਿਨਾਂ ਦੇ ਵਿੱਚ ਜਦੋਂ ਇਹਦੇ ਘਰ ਵਾਲੇ ਨੇ ਸ਼ੁਰੂ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਸੀ ਤਾਂ ਉਸ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ। ਫਿਰ ਦੁਬਾਰਾ ਜਦੋਂ ਪੱਚੀ ਦਿਨਾਂ ਤੋਂ ਬਾਅਦ ਜਦੋਂ ਇਹ ਦੁਬਾਰਾ ਇਹ ਜੋ ਮੁੰਡੇ ਸੀਗੇ ਇਹਨਾਂ ਬਾਰੇ, ਜਦੋਂ ਸੱਤ ਅੱਠ ਮੁੰਡੇ ਸੀ ਇਹਨਾਂ ਬਾਰੇ ਜਦੋਂ ਰਿਪੋਰਟ ਦਰਜ ਕਰਾਉਣ ਜਾਂਦੇ ਆ ਤਾਂ ਜਿਹੜੀ ਪੁਲਿਸ ਆ ਉਹ ਇਹਨਾਂ ਨੂੰ ਇਹ ਕਹਿ ਕੇ ਵਾਪਸ ਭੇਜ ਦਿੰਦੀ ਹੈ ਕਿ ਇਹ ਘਟਨਾ ਨੂੰ ਜੋ ਕਾਫੀ ਦਿਨ ਹੋ ਗਿਆ ਤੇ ਕਾਫੀ ਦਿਨ ਹੋਣ ਤੋਂ ਬਾਅਦ ਇਹਦੀ ਰਿਪੋਰਟ ਨਹੀਂ ਲਿਖੀ ਜਾ ਸਕਦੀ। ਤੇ ਇਸ ਤੋਂ ਬਾਅਦ ਜਦੋਂ ਫਿਰ ਇਹ ਜੋ ਘਟਨਾ ਗੀ ਇਹਦੇ ਬਾਰੇ ਇਹ ਲੇਡੀਜ਼ ਹੈ ਕਿਸੇ ਵਕੀਲ ਨੂੰ ਮਿਲ ਕੇ ਉਹਦੇ ਤੋਂ ਜੋ ਹੋਣ ਤੋਂ ਬਾਅਦ ਇਹ ਜਿਹੜੇ ਹਾਈ ਕੋਰਟ ਜਾਂਦੇ ਆ। ਹਾਈ ਕੋਰਟ ਜਾਣ ਤੋਂ ਬਾਅਦ ਜਿਹੜੇ ਇਹ ਇੱਥੇ ਜੱਜ ਦੇ ਮੂਹਰੇ ਪੇਸ਼ ਹੁੰਦੇ ਆ ਤੇ ਉਸ ਤੋਂ ਬਾਅਦ ਜਿਹੜਾ ਫਿਰ ਜੱਜ ਉੱਥੋਂ ਆਰਡਰ ਦਿੰਦਾ ਗਾ। ਆਰਡਰ ਦੇਣ ਤੋਂ ਬਾਅਦ ਜਿਹੜੀ ਪੁਲਿਸ ਹੈ ਉਹ ਜਿਹੜਾ ਮਾਮਲਾ ਦਰਜ ਕਰਦੀ ਤੇ ਮਾਮਲਾ ਦਰਜ ਕਰਨ ਤੋਂ ਬਾਅਦ ਤਫਤੀਸ਼ ਕਰਨੀ ਸ਼ੁਰੂ ਕਰਦੀ ਹੈ। ਪਰ ਹਜੇ ਤੱਕ ਇਹਦੇ ਵਿੱਚ ਨਾ ਤਾਂ ਕੋਈ ਆਰੋਪੀ ਫੜਿਆ ਗਿਆ ਤੇ ਨਾ ਹੀ ਕੋਈ ਹਜੇ ਤੱਕ ਇਹਨਾਂ ਦੇ ਸੰਗਿਆਨ ਚ ਆਇਆ ਹੈਗਾ। ਤੇ ਜੋ ਆਰੋਪੀ ਇਸ ਦਾ ਕਹਿਣਾ ਇਹੀ ਹੈ ਕਿ ਅਸੀਂ ਲਗਾਤਾਰ ਜੋ ਛਾਪੇਮਾਰੀ ਕਰ ਰਹੇ ਹਾਂ।
ਔਰ ਜੋ ਆਰੋਪੀ ਹੈ, ਇਹ ਲਗਾਤਾਰ ਇਹ ਕੁੜੀ ਨੂੰ ਦਬਾਅ ਬਣਾ ਰਹੇ ਹੈ ਕਿ ਤੂੰ ਪੈਸੇ ਲੈ ਲੈ, ਪੈਸੇ ਲੈ ਕੇ ਜਿਹੜਾ ਇਹ ਮਾਮਲਾ ਨੂੰ ਰਫਾ ਦਫਾ ਕਰ ਦੇ। ਤੇ ਇਹ ਜੋ ਲੇਡੀਜ਼ ਹੈ, ਇਹ ਪੈਸੇ ਲੈਣ ਤੋਂ ਮਨਾ ਕਰਦੀ ਹੈ ਬਾਰ-ਬਾਰ। ਜੋ ਆਰੋਪੀ ਉਹਨੂੰ ਬਾਰ-ਬਾਰ ਧਮਕੀਆਂ ਦਿੰਦੇ ਆ, ਕੰਪਲੇਨ ਉਹ ਵਾਪਸ ਲੈ ਲੈ, ਜੋ ਆਪਣੀ ਐਫ ਆਈ ਆਰ ਕਰਵਾਈ ਉਹਨੂੰ ਵਾਪਸ ਲੈ ਲੈ, ਤੈਨੂੰ ਅਸੀਂ ਜੋ ਪੈਸੇ ਹੈਗੇ ਉਹ ਦੇ ਦਿਆਂਗੇ। ਤੇ ਇਹ ਕੁੜੀ ਇਹ ਕਾਰਵਾਈ ਤੇ ਅੜੀ ਹੋਈ ਹੈ। ਤੇ ਅੱਗੇ ਦੇਖੋ ਜੇ ਕੋਈ ਅਪਡੇਟ ਆਉਂਦੀ ਤਾਂ ਮੈਂ ਤੁਹਾਨੂੰ ਜ਼ਰੂਰ ਅਪਡੇਟ ਕਰੂੰਗਾ।